ਫਿਰ ਸਾਡੇ ਕੋਲੇ ਮਰਨ ਤੋਂ ਬਿਨਾਂ ਕੀ ਰਾਹ ਰਹਿ ਗਿਆ? ਅੱਜ ਇਹ ਚਾਰ ਚੁਫੇਰੇ ਵੱਡੀ ਪੱਧਰ ਤੇ ਫੋਰਸ ਲਿਆ ਕੇ ਇਸ ਕੰਮ ਤੇ ਲੱਗੇ ਹੋਏ ਆ। ਸਾਡੇ ਥੋੜੇ ਬੰਦਿਆਂ ਤੇ ਲਾਠੀ ਚਾਰਜ ਕਰਿਆ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜਤੀਆਂ, ਟਰਾਲੀ ਸਾਡੀ ਘੇਰੀ ਬੈਠੇ ਆ।
ਹੁਣ ਆਪਾਂ ਕੋਈ ਲੜ ਕੇ
ਫਿਰ ਸਾਡੀ ਟਰਾਲੀ ਸਾਡੇ ਪਿੰਡ ਕੋਲ ਨਹੀਂ, ਇੱਥੇ ਦੇ ਦਿਓ ਟਰਾਲੀ। ਅਸੀਂ 15 ਮਿੰਟ ਤੋਂ ਬਾਅਦ ਡੀਕਣਾ ਨਹੀਂ ਇੱਥੇ। ਬਿਲਕੁਲ ਨਹੀਂ।
ਫਿਰ ਧਮਕੀ ਨਾ ਦੇ ਸਾਨੂੰ।
ਫਿਰ ਤੁਸੀਂ ਕਰੋ ਜਿਹੜਾ ਕੋਈ ਕੰਮ।
ਬੰਦਾ ਭੇਜ ਮੇਰਾ।
ਹਜੇ ਕੋਈ ਧਮਕੀ ਤੁਸੀਂ ਛੱਡੋ, ਜਿਹਨੇ ਫੜੀ ਆ ਉਹਨੂੰ ਛੱਡੋ, ਉੱਥੇ ਬੰਦੇ ਨੂੰ ਸਾਡੇ ਨੂੰ ਚੱਕ ਕੇ ਹੋਰ ਪਿੱਛੇ ਕਰ ਲਓ ਜੀ, ਲੈ ਲੈਣਾ। ਅਸੀਂ ਨਹੀਂ ਭੇਜਦੇ।
ਚੱਲ ਫਿਰ ਤੁਸੀਂ ਆਪਦੇ ਬੰਦੇ ਰੋਕੋ। ਮੈਂ ਕੱਢ ਕੇ ਲਿਆਉਣਾ।
ਜੇ ਤੁਹਾਨੂੰ ਧਮਕੀ, ਕੱਢ ਲਿਆਓ।
ਤੂੰ ਲਿਆਓ ਬੰਦਾ ਤੇ ਉਹ ਇੱਕ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ। ਚਲੋ, ਕੋਈ ਗੱਲ ਨਹੀਂ।
ਫਿਰ ਗਾਂਹ ਕਰ ਲੈਣੇ, ਫਿਰ ਤੁਸੀਂ ਆਪਦਾ ਬੰਦਾ ਨਾ ਇੱਥੋਂ ਅੱਗੇ ਆਉਣ।
ਅਸੀਂ ਨਹੀਂ ਆਉਂਦੇ।
ਉਹ ਬੰਦੇ ਪਾਸੇ ਕਰੋ, ਇੱਧਰ ਕਰ ਲਓ, ਫਿਰ ਅਸੀਂ ਨਹੀਂ, ਇੱਥੇ ਕਰ ਲਓ ਨਾ।
ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ। ਉਹ ਲੜੀ ਜਾਂਦੇ, ਉਹਨਾਂ ਕੋਲ ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜੇ ਆ।
ਯਾਰ ਲੜ ਲਓ ਯਾਰ, ਤੁਸੀਂ ਲੜ ਲਓ ਯਾਰ, ਦੇਖੋ, ਅਸੀਂ ਮਰਨ ਵਾਸਤੇ ਆਏ, ਮਾਰ ਦਿਓ ਤੁਸੀਂ।
ਤੁਹਾਡੇ ਨਾਲ ਲੜੇ ਆ ਅਸੀਂ।
ਸਾਡੀ ਟਰਾਲੀ ਦੇ ਦੇ ਗੱਲ ਤੁਹਾਡੇ ਕੋਲੋਂ ਵੱਧ ਗਈ। ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰਕੇ ਉਹਨਾਂ ਨੇ ਬਾਹਾਂ ਤੋੜਤੀਆਂ।
ਸਾਡੇ ਨਹੀਂ ਤੋੜੀ, ਦਿੱਤੀ ਨਹੀਂ ਤੋੜੀ ਤੁਸੀਂ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ ਲਾ।
ਤੁਹਾਡਾ ਤਾਂ 20 ਮਾਰਤੇ ਸੀ।
ਵਰਦੀ ਉੱਤੋਂ ਦੀ ਪਲਾਸਟਰ ਲਾਈ ਬੈਠੇ ਨੇ ਜੀ, ਵਰਦੀ ਉੱਤੋਂ ਦੀ।
ਉਹ ਨਹੀਂ, ਸਾਡਾ ਹੀ ਹੈ। ਠੀਕ ਆ, ਹੁਣ ਖੜਾ ਸਰਕਾਰ ਵਾਲੇ ਪਾਸੇ। ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਆ ਜ਼ਮੀਨਾਂ ਬਚਾਉਣ ਦੀ।
ਅਸੀਂ ਤੁਹਾਨੂੰ ਦੇ ਦੇਣੇ ਬੰਦਾ।
ਠੀਕ ਆ।
ਤੁਸੀਂ ਪਿੱਛੇ ਬੰਦੇ ਪਿੱਛੇ ਕਰ ਲਓ।
ਤੁਸੀਂ ਹੋਰ ਬੰਦੇ ਪਿੱਛੇ ਨਹੀਂ ਵੱਧਦੇ।
ਇਹ ਤੋਂ ਗਾਂਹ ਨਾ ਆਇਓ।
ਮੇਥੋਂ ਬਿਨਾਂ ਕੋਈ ਗਾਹਾਂ ਨਹੀਂ ਵੱਧਦਾ।
ਬਾਹਰ ਕਿੱਥੇ ਲਵਾਵਾਂਗੇ? ਟਰਾਲੀ ਤੁਸੀਂ ਇੱਥੇ ਰਹਿ ਜਾਓ, ਇੱਥੋਂ ਮੁੰਡਾ ਉਹਦਾ ਲੈ।
ਇੱਥੋਂ ਲੈ ਲਾਂਗੇ ਟਰਾਲੀ, ਲੈ
ਜਿਹੜੀ ਗੱਲ ਤੁਸੀਂ ਇੱਥੇ ਹਟਣਾ ਹੋਏ ਨਹੀਂ, ਅਸੀਂ ਇਹਨੂੰ ਆਵਾਂਗੇ।
ਪਿੱਛੇ ਚਲੋ ਬਾਈ।
ਇੱਥੇ ਖੜੇ ਹੋ ਵੀਰੇ।
ਅਫਸਰਾਂ ਦੇ ਨਹੀਂ ਅਸੀਂ ਲਿਆ ਸਕਦੇ। ਤੁਸੀਂ ਪਿੱਛੇ ਆਓ ਜੀ ਪ੍ਰਧਾਨ ਜੀ।
ਝੰਡਾ ਸਿੰਘ ਜੀ ਗੱਲ
ਹੋ ਸਕਦਾ ਉਹਨਾਂ ਚੋਂ ਵੀ ਕੋਈ ਆ ਜੇ।
ਪ੍ਰਸ਼ਾਸਨ ਬੜੇ
ਇਹ ਸਮਝ ਕੇ
ਪ੍ਰਸ਼ਾਸਨ ਆਪਦਾ ਪੂਰਾ ਰੋਹਬ ਦਿਖਾ ਰਿਹਾ ਹੈ। ਸਾਡੀ ਮਜਬੂਰੀ ਹੈ ਜ਼ਮੀਨਾਂ ਬਚਾਉਣੀ ਹੈ। ਅਸੀਂ ਕਿਹਾ ਸਾਡਾ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਅਸੀਂ ਉਹਦੇ ਦੇ ਵਾਸਤੇ ਆਏ ਆ। ਨੰਗਾ ਚਿੱਟਾ ਸਰਕਾਰ ਦਾ ਵਾਧਾ ਹੈ, ਉਹਦੀ ਪੁਲਿਸ ਪ੍ਰਸ਼ਾਸਨ ਦਾ ਵਾਧਾ ਹੈ। ਇੱਥੇ ਜੇ ਸਾਡੇ ਥੋੜੇ ਬੰਦੇ ਸੀ, ਥੋੜੇ ਬੰਦੇ ਤੇ ਉਹਨੇ ਹਮਲਾ ਕਰਕੇ ਉਹਨਾਂ ਦੀਆਂ ਬਾਹਾਂ ਤੋੜਤੀਆਂ। ਉਲਟਾ ਸਾਡੇ ਤੇ ਦੋਸ਼ ਲਾਉਂਦੇ, ਕਹਿੰਦੇ ਉਹ ਤੇ ਗੱਡੀ ਦਾ ਪੈਟਰੋਲ ਪੰਪ ਬੰਬ ਹੈ, ਸਾਨੂੰ ਪੈਟਰੋਲ ਪੰਪ ਚਲਾਉਣੇ ਆਉਂਦੇ ਹੈ। ਠੀਕ ਹੈ, ਅਸੀਂ ਕਹਿੰਦੇ ਹਾਂ ਰੋੜੇ ਹੋਣਗੇ, ਰੋੜੇ ਸਾਡੀ ਸੁਰੱਖਿਆ ਚੋਂ ਹੈ। ਜਦੋਂ ਅੰਨ੍ਹੇਵਾਹ ਬੰਦਿਆਂ ਨੂੰ ਭੰਨਦੇ ਹੈ, ਫਿਰ ਕੀ ਕਰੀਏ? ਸਾਡੇ ਕੋਲ ਇਲਾਜ ਕੀ ਹੈ ਬਿਨਾਂ ਰੋੜਿਆਂ ਤੋਂ?
ਇਹਨਾਂ ਕੋਲੇ ਅੱਥਰੂ ਗੈਸ ਦੀਆਂ ਗੱਡੀਆਂ ਹੈ, ਉਹ ਤੱਕਰ ਜਾਂਦਾ ਇਹਨਾਂ ਦਾ, ਗੋਲੀਆਂ ਇਹਨਾਂ ਕੋਲੇ ਹੈ। ਸਾਡੇ ਰੋੜੇ ਦੁਖਦੇ ਆ ਇਹਨਾਂ ਨੂੰ, ਰੋੜੇ ਚਲਾਏ ਆ ਅਸੀਂ। ਜੇ ਸਾਡੇ ਤੇ ਲਾਠੀਚਾਰਜ ਕਰਨਗੇ, ਸਾਡੇ ਤੇ ਅੱਥਰੂ ਗੈਸ ਛੱਡਣਗੇ, ਫਿਰ ਸਾਡੀ ਮਜਬੂਰੀ ਬਣੂਗੀ। ਅੱਥਰੂ ਗੈਸ ਜੇ ਬਦਲਾ ਕੇ ਫਿਰ ਦੇਖਦੇ ਨਹੀਂ ਕਿੱਥੇ ਡਾਂਗ ਵੱਜਦੀ ਹੈ, ਐਂ ਬਣਦੇ ਆ ਇਹ। ਸਰਕਾਰ ਦੇ ਹੁਕਮ ਦੇ ਬੱਚੇ ਸਾਡੇ ਹੀ ਐ, ਸਾਡੇ ਘਰਾਂ ਦੇ ਪੁੱਤ ਧੀ ਐ। ਠੀਕ ਹੈ, ਸਾਡੀ ਮਜਬੂਰੀ ਬਣਾਤੀ ਸਰਕਾਰ ਨੇ, ਦੋਨਾਂ ਨੂੰ ਸਾਹਮਣੇ ਸਾਹਮਣੇ ਖੜਾਤਾ ਕਿਸਾਨਾਂ ਮਜ਼ਦੂਰਾਂ ਨੂੰ। ਠੀਕ ਹੈ, ਸਾਨੂੰ ਜਿੰਨੀ ਮਰਜ਼ੀ ਬੋਲਣ ਤੇ ਹਰਖ ਨਹੀਂ, ਸਾਨੂੰ ਹਰਖ ਆ ਭਗਵੰਤ ਮਾਨ ਤੇ ਜਿਹਦੀ ਕਹੇ ਤੇ ਇਹ ਆਏ ਐ। ਜਿਹੜਾ ਕਹਿੰਦਾ ਮੈਂ ਕਿਸਾਨਾਂ ਦਾ ਬੱਚਾ, ਮੈਂ ਮਾਸਟਰ ਦਾ ਮੁੰਡਾ।
ਪੁਲਿਸ ਅਫਸਰਾਂ ਦਾ ਰਵੱਈਆ ਠੀਕ ਨਹੀਂ ਹੈਗਾ ਜੀ, ਗੱਲ ਕਰਨ ਦਾ ਵੀ ਉਹਦਾ ਕੀ ਹੈ ਜੀ?
ਅਫਸਰਾਂ ਦਾ ਰਵੱਈਆ ਐ ਹੁੰਦਾ ਹੀ ਹੈ, ਦਬਾਉਣੇ ਹੁੰਦਾ ਲੋਕਾਂ ਨੂੰ। ਤਨਖਾਹ ਇਸੇ ਕੰਮ ਦੀ ਲੈਂਦੇ ਆ, ਹੋਰ ਕਾਹਦੀ ਲੈਂਦੇ ਆ ਉਹ?
ਠੀਕ ਹੈ ਜੀ।
ਸਾਨੂੰ ਜੀ ਤਿੰਨ ਬੰਦਿਆਂ ਦਾ ਪਤਾ ਲੱਗਿਆ ਵੀ ਤਿੰਨ ਬੰਦਿਆਂ ਦੀ ਬਾਂਹ ਤੋੜਤੀ ਆ। ਉਹ ਐਵੇਂ ਨਹੀਂ ਪਤਾ ਵੀ ਇਹਨਾਂ ਦੇ ਕਬਜ਼ੇ 'ਚ ਆ ਕਿ ਸਾਡੇ ਕੋਲੇ ਆ ਕੇ ਸੱਦੇ ਸੀ, ਉਹ ਵੀ ਇਹਨਾਂ ਦੇ ਕਬਜ਼ੇ 'ਚ ਹੈ।
ਜਿਹੜੇ ਬੰਬ ਤੁਸੀਂ ਭੇਜਿਆ, ਬੰਬ ਬਣਾ ਕੇ ਨਾਲ?
ਸਵਾਲ ਹੀ ਨਹੀਂ ਪੈਦਾ ਹੁੰਦਾ ਬੰਬ ਬਣਾਵਾਂਗੇ ਅਸੀਂ, ਬੰਬਾਂ ਨਾਲ ਖੜ ਜਾਂਗੇ। ਇਹ ਤਾਂ ਭਾਲਦੇ ਆ। ਇਹਨਾਂ ਨੇ ਤਾਂ ਗੁਰਦੁਆਰਾ ਢਾਹ ਸੀ, ਇੱਥੇ ਹਥਿਆਰ ਲਈ ਬੈਠੇ ਸੀ। ਬੰਬਾਂ ਨਾਲ ਸਾਡਾ ਭੇੜ ਕਿੱਥੋਂ ਹੋ ਜੂ, ਮੇਲ ਹੋ ਜੂ? ਅਸੀਂ ਤਾਂ ਆਪਦੀ ਜਾਨ ਦੇਣ ਨੂੰ ਤਿਆਰ ਹਾਂ ਜ਼ਮੀਨ ਪਿੱਛੇ, ਉਹ ਦੇਵਾਂਗੇ। ਇਹ ਵਾਧੂ ਹੈ, ਤਕੜੇ ਆ, ਇਹਨਾਂ ਕੋਲੇ ਹਥਿਆਰ ਹੈ, ਸਾਰਾ ਕੁਝ ਹੈ।
ਇਹ ਕਬਜ਼ਾ ਕਿਸ ਤਰ੍ਹਾਂ ਦਾ ਕੀਤਾ?
ਪਰ ਸਾਨੂੰ ਮਰਨੋਂ ਤਾਂ ਨਹੀਂ ਉਠਾ ਸਕਦੇ।
ਇਹ ਕਬਜ਼ਾ ਕੌਣ ਕਰ ਰਿਹਾ, ਕਿਸ ਤਰ੍ਹਾਂ?
ਇੱਥੇ ਮੁਰੱਬੇਬੰਦੀ ਨਹੀਂ ਹੋਈ, ਸਰਦਾਰਾਂ ਦੀ ਜ਼ਮੀਨ ਹੈ, 47 ਤੋਂ ਪਹਿਲਾਂ ਵਾਹੁੰਦੇ ਤੁਰੇ ਆਉਂਦੇ ਐ। ਉਹ ਜ਼ਮੀਨ ਇਹ ਮੁਰੱਬੇਬੰਦੀ ਕਰਕੇ ਕੱਢਣ ਲੱਗੇ ਹੋਏ ਐ। ਬਣਦਾ ਤਾਂ ਇਹ ਸੀ ਵੀ ਜੋ ਫੈਸਲਾ ਸੀ ਸਰਕਾਰਾਂ ਦਾ ਕਿ ਬਹੁਤ ਥੋੜੇ ਪੈਸੇ ਲੈ ਕੇ ਉਹਨਾਂ ਦੇ ਨਾਂ ਕਰਾਂਗੇ, ਪਹਿਲਾਂ ਇਹ ਨਾਂ ਕਰਨ ਜਿਨ੍ਹਾਂ ਜਿਨ੍ਹਾਂ ਕੋਲ ਜ਼ਮੀਨ ਦਾ ਕਬਜ਼ਾ ਹੈ, ਕਰ ਲੈਣ ਮੁਰੱਬੇਬੰਦੀ, ਸਾਨੂੰ ਕੀ ਇਤਰਾਜ਼ ਹੈ? ਇਹ ਤਾਂ ਧੱਕੇ ਨਾਲ ਜ਼ਮੀਨਾਂ ਖੋਹਦੇ ਐ।
ਜਿਹੜੇ ਖੇਤਾਂ ਦੇ ਵਿੱਚ ਬੈਠੇ
ਇਸ ਤੋਂ ਬਾਅਦ ਤੁਹਾਨੂੰ ਕਿਵੇਂ ਉਹ ਤਿਆਰ ਨੇ ਉਧਰੋਂ ਅੱਗੋਂ, ਤੁਸੀਂ ਵੀ ਤਿਆਰ ਹੋ ਮੁਕਾਬਲਾ
ਜੇ ਸਾਡੀ ਟਰਾਲੀ ਨਹੀਂ, ਸਾਡੀ ਮਜਬੂਰੀ ਹੈ।
ਬਈ ਉੱਥੇ ਉਸੇ ਤਰ੍ਹਾਂ ਡਟੇ ਰਹਿਣ।
ਬੰਦੇ ਕਿੱਥੇ ਦੱਸੋ?